ਹਾਂਜੀ, ਆਪਾਂ ਨਾਲਾਗੜ੍ਹ ਪੁੱਜ ਗਏ ਨੇ ਤੇ ਕੱਲ ਵਿਆਹ ਤੋਂ ਬਾਅਦ ਵਲੋਗ ਬਣਿਆ ਨਹੀਂ ਹੈਗਾ, ਥਕਾਵਟ ਜੀ ਹੋ ਗਈ ਸੀ ਜ਼ਿਆਦਾ। ਤੇ ਹੁਣ ਆਪਾਂ ਨਾਲਾਗੜ੍ਹ ਪੁੱਜੇ ਆ ਤੇ ਹੁਣ ਅੱਗੇ ਵਲੋਗ ਆਪਾਂ ਕੰਟੀਨਿਊ ਕਰਦੇ ਆ। ਮੈਂ ਪਾਰਟ ਵੀ ਨਹੀਂ ਦੇਖੇ ਉਹਦੇ ਕਿੰਨੇ ਕੁ ਬਣੇ ਹੋਏ ਆ, ਤੇ ਆਪਾਂ ਹੁਣ ਵਲੋਗ ਕੰਟੀਨਿਊ ਕਰਦੇ ਆ ਅੱਗੇ। ਆ ਜਾਓ। ਆਪਾਂ ਯੂਨੀਅਨ ਦੇ ਵਿੱਚ ਆ, ਆ ਯੂਨੀਅਨ ਦਾ ਹਾਲ ਆ ਤੇ ਟੇਬਲ ਲੱਗੇ ਹੋਏ ਆ, ਬੰਦੇ ਬੈਠੇ ਨੇ ਤੇ ਡਿਮਾਂਡ ਹੋਣੀ ਆ ਹੁਣ। ਡਿਮਾਂਡ ਸੁਣ ਕੇ ਫੇਰ ਕਰਦੇ ਆ ਗੱਲ, ਗੱਡੀ ਗੁੱਡੀ ਲਵਾ ਕੇ ਜਿੱਦਾਂ ਵੀ ਹੋਇਆ ਦੇਖਦੇ ਆ। ਆ ਜਾਓ। ਗੱਡੀ ਲਈ ਆਪਾਂ ਨੇ ਲਵਾ ਤੇ ਆਪਾਂ ਹੁਣ ਚੱਲੇ ਆ ਫੈਕਟਰੀ ਨੂੰ ਤੇ ਫੈਕਟਰੀ ਜਾ ਕੇ ਗੱਲ ਕਰਦੇ ਆ, ਤੇਲ ਤੂਲ ਪਵਾਈਏ ਜਾ ਕੇ ਤੇ ਬਾਕੀ ਜਾਂਦੇ ਹੋਏ ਦੇਖਦੇ ਆ। ਤੇਲ ਪਵਾਉਣਾ ਪਹਿਲਾਂ, ਫੇਰ ਕਰਦੇ ਆ ਗੱਲ। ਪੰਪ ਤੇ ਪੁੱਜ ਗਏ, ਅੱਜ ਯੂਰੀਏ ਦੀ ਬਾਲਟੀ ਲੈਣੀ ਆ, ਤੇਲ ਪਵਾਉਂਦੇ ਆ। ਪਾ ਦੋ ਤੇਲ ਲਿਆ ਆਪਾਂ ਨੇ ਪਵਾ, ਹੁਣ ਆਪਾਂ ਚੱਲਦੇ ਆ ਫੈਕਟਰੀ ਨੂੰ ਤੇ ਫੈਕਟਰੀ ਜਾ ਕੇ ਦੇਖਦੇ ਆ। ਆ ਜਾਓ, ਚੱਲੀਏ ਹੁਣ ਫੈਕਟਰੀ ਨੂੰ ਆਪਾਂ। ਫੈਕਟਰੀ ਵੱਲ ਨੂੰ ਮੁੜ ਗਏ ਆਪਾਂ, ਹੁਣ ਦੇਖਦੇ ਆ ਜਾ ਕੇ ਫੈਕਟਰੀ ਦਾ ਕੀ ਹਿਸਾਬ ਕਿਤਾਬ ਆ। ਜਾ ਕੇ ਫੈਕਟਰੀ 'ਚ ਕਰਦੇ ਆ ਆਪਾਂ ਗੱਲਬਾਤ। ਨੰਬਰ ਅੱਜ ਪਿਆ ਆਪਣਾ ਤਿੰਨ, ਜਾ ਕੇ ਦੇਖਦੇ ਆ। ਚੱਲੀਏ ਹੁਣ ਆਪਾਂ ਫੈਕਟਰੀ ਨੂੰ, ਉੱਥੇ ਜਾ ਕੇ ਦੇਖਦੇ ਆ ਕੀ ਬਣਦਾ ਆਪਣਾ। ਆਜੋ ਚੱਲੀਏ ਫੈਕਟਰੀ 'ਚ ਨੂੰ। ਅੱਜ ਰੌਣਕ ਪੂਰੀ ਲੱਗੀ ਹੋਈ ਫੈਕਟਰੀ ਦੇ ਵਿੱਚ, ਪਾਰਕਿੰਗ 'ਚ ਫੁੱਲ ਪਾਰਕਿੰਗ ਅੱਜ ਫੁੱਲ। ਬਾਈ ਇੰਨੀ ਕੁ ਜਗ੍ਹਾ ਵਿਹਲੀ ਇੱਧਰ, ਇੱਧਰ ਵੀ ਸਾਰੀ ਫੁੱਲ ਆ। ਕੱਲ੍ਹ ਵਾਲੀਆਂ ਖੜੀਆਂ ਨੇ ਹਲੇ, ਜੇ ਇਹਦੇ ਕੱਲ੍ਹ ਨੰਬਰ ਆਉਂਦਾ। ਹੁਣ ਫੈਕਟਰੀ ਦੇ ਗੇਟ ਤੇ ਪੁੱਜ ਗਏ ਆਪਾਂ, ਹੁਣ ਕਰਾਉਂਦੇ ਆ ਐਂਟਰੀ। ਫੈਕਟਰੀ ਵਾਲੇ ਚਾਲੂ ਹੋਣੀ ਆ, ਗੱਡੀਆਂ ਲੈ ਲਈ ਆ ਤੇ ਆਪਾਂ ਐਂਟਰੀ ਕਰਾਉਂਦੇ ਆ ਜਾ ਕੇ ਗੇਟ ਤੇ। ਆਜੋ ਚੱਲੀਏ। ਫੈਕਟਰੀ ਦੇ ਅੰਦਰ ਆ ਗਏ ਹੋਏ ਆ। ਫੈਕਟਰੀ ਅੰਦਰ ਤਾਂ ਆ ਗਏ ਪਰ ਪਲਾਟ ਹਲੇ ਵੀ ਨਹੀਂ ਚੱਲਿਆ, ਲਾਈਟ ਹੈ ਨਹੀਂ। ਦੇਖਦੇ ਆ ਲਾਈਟ ਕਦੋਂ ਆਉਂਦੀ ਆ। ਜਦ ਤੱਕ ਆਪਾਂ ਕਰਦੇ ਆ ਆਰਾਮ ਥੋੜਾ ਬਹੁਤਾ ਬੈਠ ਕੇ, ਸਰੀਰ ਅੱਜ ਵੀ ਠੀਕ ਜਾ ਨਹੀਂ ਹੈਗਾ। ਚਲੋ ਆ ਜਾਓ। ਲਾਈਟ ਆ ਗਈ, ਪਲਾਟ ਚੱਲ ਪਿਆ, ਗੱਡੀਆਂ ਲੱਗ ਗਈ, ਆਪਾਂ ਨੇ ਵੀ ਲਾਈਨ ਚਲਾ ਤੀ, ਲਿਆ ਕੇ ਅੱਗੇ ਤਰਪਾਲਾਂ ਤਰਪੂਲਾਂ ਦਿੱਤੀਆਂ ਚੱਕ ਆਪਾਂ ਨੇ ਵੀ। ਤੇ ਚਲੋ ਆ ਜਾਓ, ਲੱਗੇ ਹੋਏ ਆ, ਚੱਲ ਰਿਹਾ ਪਲਾਟ।
ਗੱਡੀ ਲੱਗ ਗਈ ਆਪਣੀ ਭਰਨ, ਲੋਡਿੰਗ ਪੁਆਇੰਟ ਤੇ ਲਾਤੀ ਹੋਈ ਆ। ਤੇ ਸਵੇਰੇ ਹੈਗਾ ਆਪਣੇ ਕੋਲ ਨੋ ਐਂਟਰੀ ਦਾ ਆਰਡਰ, ਤੇ ਹੁਣ ਭਰ ਕੇ ਆਪਾਂ ਘਰਾਂ ਨੂੰ ਚੱਲਦੇ ਆ। ਪਹਿਲਾਂ ਕਰਾਉਂਦੇ ਆ ਭਰ ਕੇ ਕੰਡਾ, ਫਿਰ ਡਾਲਾ ਡੂਲਾ ਬੰਦ ਕਰਕੇ ਗੱਡੀ ਕੱਢਦੇ ਆ ਬਾਹਰ ਤੇ ਕੰਡੇ ਤੇ ਚੱਲ ਕੇ ਕਰਦੇ ਆ ਆਪਾਂ ਗੱਲਬਾਤ। ਆਜੋ ਚੱਲੀਏ ਫਿਰ।
ਗੱਡੀ ਗਈ ਆਪਣੀ ਭਰ, ਕੰਡੇ ਤੇ ਖੜੇ ਆ। ਇੱਕ ਗੱਡੀ ਕੰਡੇ ਤੇ ਧੱਕਾ ਸਟਾਰਟ ਹੋ ਗਈ ਦੀ, ਉਹਨੂੰ ਧੱਕਾ ਧੁੱਕਾ ਲਵਾ ਕੇ ਤੁਰੇ ਆ, ਤੋਰਿਆ ਵਿਚਾਰੇ ਨੂੰ। ਤੇ ਹੁਣ ਆਪਾਂ ਕੰਡੇ ਤੇ ਖੜੇ ਆ ਕੰਡਾ ਕਰਾਉਣ ਲਈ। ਆਜੋ ਕੰਡਾ ਕਰਾ ਕੇ ਫਿਰ ਚੱਲਦੇ ਆਪਾਂ। ਗੱਡੀ ਗਈ ਆਪਣੀ ਭਰ, ਆਪਾਂ ਤੁਰ ਪਏ ਫੈਕਟਰੀ ਚੋਂ ਬਿਲ ਬੁੱਲ ਲੈ ਕੇ। ਅੱਜ ਗਰਮੀ ਵੀ ਕਾਫੀ ਆ ਤੇ ਆਪਾਂ ਜਾ ਰਹੇ ਹੌਲੀ ਹੌਲੀ, ਚਾਹ ਪੀਂਦੇ ਆ, ਸਿਰ ਹਲੇ ਵੀ ਦੁਖੀ ਜਾ ਰਿਹਾ। ਤੇ ਬਾਕੀ ਜਾ ਕੇ ਗੱਲ ਕਰਦੇ ਆਪਾਂ ਜਾਂਦੇ ਹੋਏ। ਆ ਜਾਓ। ਢਾਬੇ ਤੇ ਆ ਕੇ ਚਾਹ ਚੂ ਪੀਏ ਹੁਣ ਤੇ ਫੇਰ ਚੱਲਦੇ ਆ ਘਰਾਂ ਨੂੰ। ਤੇ ਬਾਕੀ ਦੇਖਦੇ ਆ, ਚਾਹ ਨਹੀਂ ਮਿਲੀ, ਪੀਏ ਚਾਹ ਚੂ ਜੀ ਹੁਣ, ਫੇਰ ਚੱਲਦੇ ਆ ਘਰਾਂ ਜਾ ਕੇ ਕਰਦੇ ਆ। ਆਪਾਂ ਸ਼੍ਰੀ ਚਮਕੌਰ ਸਾਹਿਬ ਪੁੱਜ ਗਏ, ਪੁੱਜ ਗਏ, ਬਸ ਪੁੱਜ ਚੱਲੇ, ਕਿਲੋਮੀਟਰ ਰਹਿ ਗਿਆ। ਤੇ ਲੇਬਰ ਵਾਲਿਆਂ ਨਾਲ ਵੀ ਹੋ ਗਈ ਗੱਲ, ਸਵੇਰੇ ਚਾਰ ਵਜੇ ਦਾ ਟਾਈਮ ਦੇ ਦਿੱਤਾ ਉਹਨਾਂ ਨੂੰ। ਤੇ ਯੂਰੀਆ ਵੀ ਪਾਣਾ ਜੇ ਜਾ ਕੇ, ਬਾਕੀ ਘਰ ਜਾ ਕੇ ਦੇਖਦੇ ਆ, ਕਰਦੇ ਗੱਲ। ਤੇ ਡਾਕਟਰ ਕੋਲ ਵੀ ਜਾ ਕੇ ਆਉਂਦੇ ਆ, ਸਿਹਤ ਠੀਕ ਜੀ ਹੈ ਨਹੀਂ, ਬਾਕੀ ਜਾ ਕੇ ਦੇਖਦੇ ਆ ਘਰ, ਡਾਕਟਰ ਕੋਲ ਜਾਣਾ ਹੀ ਪੈਣਾ। ਤੇ ਉਲਝ ਗਏ ਤਾਂ ਜ਼ਿਆਦਾ ਹੀ ਉਲਝ ਜਾਣਾ ਫਿਰ ਕੰਮ। ਇੱਕ ਗੱਲ ਹੋਰ ਮੈਂ ਆਪਣੇ ਸੱਜਣ ਮਿੱਤਰਾਂ ਨਾਲ ਕਰਨੀ ਸੀ, ਜਿਹੜੇ ਮੇਰੇ ਵਲੋਗ ਦੇਖਦੇ ਆ ਤੇ ਪਿਆਰ ਦਿੰਦੇ ਆ ਉਹਨਾਂ ਦਾ ਧੰਨਵਾਦ। ਜਿਹੜੇ ਲੋਕ ਲੱਤਾਂ ਖਿੱਚਦੇ ਆ, ਧੰਨਵਾਦ ਤਾਂ ਉਹਨਾਂ ਦਾ ਵੀ ਆ, ਵਲੋਗ ਦੇਖਦੇ ਆ ਤਾਂ ਹੀ ਲੱਤਾਂ ਖਿੱਚਦੇ ਆ। ਵੀਰ ਮੇਰਿਓ, ਵਲੋਗ ਮੈਂ ਬਣਾਉਂਦਾ, ਐਡੀਟਿੰਗ ਮੈਂ ਕਰਦਾ, ਤੇ ਤਕਲੀਫ ਤੁਹਾਨੂੰ ਹੋ ਰਹੀ ਆ, ਇਹ ਹੁਣ ਮੈਨੂੰ ਨਹੀਂ ਪਤਾ ਕਾਹਤੇ ਹੋ ਰਹੀ ਆ ਤੁਹਾਨੂੰ। ਵੀਰ ਮੈਂ ਟਾਈਮ ਕੱਢਦਾ ਆਪਣਾ ਦੋ ਤਿੰਨ ਘੰਟੇ ਤਾਂ ਐਡੀਟਿੰਗ ਹੁੰਦੀ ਆ। ਵੀਡੀਓ ਬਣਾ ਕੇ ਨੈੱਟ ਤੇ ਲੋਡ ਕਰਨੀ ਸਿਰਫ ਇਕੱਲੀ ਵਲੋਗਿੰਗ ਨਹੀਂ ਹੁੰਦੀ, ਉਹਦੇ ਲਈ ਦੋ ਤਿੰਨ ਘੰਟੇ ਐਕਸਟਰਾ ਐਡੀਟਿੰਗ ਦੇ ਵੀ ਚਾਹੀਦੇ ਨੇ। ਜਿਹੜੇ ਵੀਰ ਕੰਮ ਕਰਦੇ ਆ ਲਾਈਨ ਦੇ ਵਿੱਚ ਉਹਨਾਂ ਨੂੰ ਪਤਾ, ਤੇ ਜਿਨ੍ਹਾਂ ਨੂੰ ਨਹੀਂ ਪਤਾ ਤਾਂ ਉਹ ਵੀਰ ਮੇਰੇ ਲੱਤਾਂ ਨਾ ਖਿੱਚੋ। ਜੇ ਨਹੀਂ ਦੇਖਣੀ ਤੁਸੀਂ, ਨਹੀਂ ਦੇਖਣਾ ਤੁਸੀਂ ਬਲੌਗ ਮੇਰਾ, ਨਾ ਦੇਖੋ, ਕੋਈ ਚੱਕਰ ਨਹੀਂ, ਪਰ ਲੱਤਾਂ ਨਾ ਖਿੱਚੋ ਵੀਰ ਮੇਰਿਓ। ਬਣਾਉਂਦਾ ਮੈਂ ਆ, ਐਡੀਟਿੰਗ ਮੈਂ ਕਰਦਾ, ਅਪਲੋਡ ਮੈਂ ਕਰਦਾ, ਨੈੱਟ ਮੈਂ ਖਰਚਦਾ ਆਪਣਾ, ਤਕਲੀਫ ਤੁਹਾਨੂੰ ਹੋ ਰਹੀ ਆ, ਉਹ ਗੱਲ ਮੇਰੇ ਸਮਝ 'ਚ ਨਹੀਂ ਆ ਰਹੀ। ਹੱਥ ਜੋੜ ਕੇ ਬੇਨਤੀ ਆ, ਨਹੀਂ ਦੇਖਣਾ ਤਾਂ ਨਾ ਦੇਖਿਆ ਕਰੋ, ਪਰ ਲੱਤਾਂ ਨਾ ਖਿੱਚਿਆ ਕਰੋ। ਘਰਾਂ ਪੁੱਜ ਗਏ ਅੱਜ, ਟਿਕਾਣਾ ਕਰ ਲਿਆ ਆਪਾਂ ਨੇ ਚੇਂਜ, ਕਿਉਂਕਿ ਥੱਲੇ ਅੱਜ ਡੈਡੀ ਵਾਲੀ ਗੱਡੀ ਖੜੀ ਆ, ਆਪਾਂ ਨੇ ਲਾਈ ਆ ਉੱਪਰ। ਚਲੋ ਆਜੋ ਚੱਲੀਏ ਹੁਣ। ਆਹ ਖੜ ਗਈ ਡੈਡੀ ਵਾਲੀ ਗੱਡੀ ਅੱਜ ਥੱਲੇ, ਅੱਜ ਡੈਡੀ ਨੇ ਲਾਤੀ, ਸਵੇਰੇ ਆ ਗਏ ਸੀ ਖਾਲੀ ਕਰਕੇ, ਆ ਕੇ ਗੱਡੀ ਥੱਲੇ ਲਾਤੀ ਡੈਡੀ ਨੇ। ਚੱਲਦੇ ਆ।
ਹਾਂਜੀ, ਕਿਵੇਂ ਹੋ? ਆਪਣਾ ਅਗਲਾ ਦਿਨ ਹੋ ਗਿਆ ਅੱਜ ਸਟਾਰਟ। ਸੀਸੇ ਸੂਸੇ ਕੀਤੇ ਸਾਫ, ਆਪਣੇ ਲਿੱਤਾ ਬਾਬਾ ਜੀ ਦਾ ਨਾਮ ਤੇ ਆਪਾਂ ਤੁਰ ਪਏ ਹੁਣ ਲੁਧਿਆਣੇ ਵਾਲੀ ਸਾਈਡ ਨੂੰ। ਅੱਜ ਧੁੰਦ ਬਾਹਲੀ ਪਈ ਹੋਈ ਆ, ਰਸਤਾ ਸਾਫ਼ ਬਿਲਕੁਲ ਨਹੀਂ ਦਿਖ ਰਿਹਾ। ਤੇ ਆਪਾਂ ਹੁਣ ਜਾਂਦੇ ਹੋਏ ਕਰਦੇ ਆ ਗੱਲਬਾਤ, ਤੁਹਾਨੂੰ ਦਿਖਾਉਂਦੇ ਆ ਅੱਗੇ ਦਾ ਹਾਲ। ਆਜੋ ਚੱਲੀਏ ਆਪਾਂ ਲੁਧਿਆਣੇ ਨੂੰ। ਅੱਜ ਰੱਬ ਨੇ ਵੀ ਪੂਰੀ ਕਮਾਲ ਕਰ ਛੱਡੀ ਆ। ਦਿਨ ਦੇ ਵਿੱਚ ਧੁੱਪਾਂ ਪੂਰੀ ਕੱਢੀ ਹੋਈ ਸੀ ਤੇ ਅੱਜ ਹੁਣ ਧੁੰਦ ਪੂਰੀ ਪਾਈ ਹੋਈ ਆ, ਪੰਜਾਹ ਮੀਟਰ ਤੱਕ ਕੁਝ ਨਹੀਂ ਦਿਖ ਰਿਹਾ। ਆਹ ਔਖੀ ਹੁੰਦੀ ਆ ਡਰਾਈਵਰੀ ਲਾਈਨ ਦੇ ਵਿੱਚ, ਜਦੋਂ ਸਵੇਰੇ ਕੱਖ ਨਹੀਂ ਦਿਖਦਾ ਰੋਡ ਦੇ ਉੱਤੇ, ਅੱਖਾਂ ਪਾੜ ਪਾੜ ਕੇ ਦੇਖੀਦੀ ਆ। ਫਿਰ ਕੀ ਕਰੀਏ, ਮਜਬੂਰੀ ਵੀ ਬਣ ਜਾਂਦੀਆਂ ਨੇ, ਸ਼ੌਂਕ ਵੀ ਆ, ਪਰ ਧੁੰਦ ਦਾ ਬੁਰਾ ਹਾਲ ਅੱਜ ਰੋਡ ਦੇ ਉੱਤੇ, ਕੁਝ ਨਹੀਂ ਦਿਖ ਰਿਹਾ।
ਵੀਹ ਕੁ ਕਿਲੋਮੀਟਰ ਆ ਕੇ ਰਸਤਾ ਸਾਫ਼ ਦਿਖਿਆ ਆ, ਥੋੜੀ ਜਿਹੀ ਆਈ ਆ ਦੁਬਾਰਾ। ਚਲੋ ਦੇਖਦੇ ਆ ਬਾਕੀ ਜਾ ਕੇ ਅੱਗੇ, ਹੁਣ ਤਾਂ ਸਾਫ਼ ਆ। ਆ ਜਾਓ।
ਤੇ ਕਾਰ ਵਾਲੇ ਵੀਰ ਜੱਦੀ ਧੁੰਦ ਪਈ ਹੋਈ ਆ, ਮੇਰੇ ਪਿੱਛੇ ਤੁਰੇ ਹੋਏ ਤੇ ਹੁਣ ਗੜੀ ਵਾਲੇ ਪੁਲ ਤੇ ਆ ਕੇ ਬਾਈਆਂ ਨੇ ਪਾਸ ਭਰ ਲਿਆ। ਇਹ ਸਾਫ਼ ਹੋ ਗਿਆ ਮੌਸਮ ਅੱਗੇ, ਤੇ ਆਪਾਂ ਵੀ ਹੁਣ ਜਾ ਕੇ ਅੱਗੇ ਚਾਹ ਪੀਂਦੇ ਆ ਪਾਲ ਮਾਜਰੇ। ਚਾਹ ਚੂ ਪੀ ਕੇ ਫੇਰ ਗੱਲ ਕਰਦੇ ਆ, ਬਾਕੀ ਢਾਬੇ ਤੇ ਜਾ ਕੇ ਦੇਖਦੇ ਆ, ਕਰਦੇ ਆ ਗੱਲਬਾਤ। ਆ ਜਾਓ। ਹਲੇ ਢਾਬਾ ਪੁੱਜੇ ਵੀ ਨਹੀਂ ਤੇ ਤੇ ਫੇਰ ਉਹੀ ਹਾਲ ਸਟਾਰਟ ਹੋ ਗਿਆ। ਕਾਰ ਵਾਲੇ ਫੇਰ ਤੁਰ ਪਏ ਹੌਲੀ ਹੌਲੀ, ਪਹਿਲਾਂ ਪਾਸ ਭਰ ਕੇ ਆ ਗਏ, ਹੁਣ ਹੌਲੀ ਹੌਲੀ ਫੇਰ ਤੁਰ ਪਏ। ਚਲੋ ਆਪਾਂ ਨੇ ਤਾਂ ਚਾਹ ਪੀਣ ਰੁਕ ਜਾਣਾ, ਆ ਜਾਓ।
ਢਾਬੇ ਤੇ ਗਏ ਆਪਾਂ ਪੁੱਜ, ਹੁਣ ਪੀਂਦੇ ਆ ਚਾਹ ਚੂ। ਤੇ ਅੱਜ ਮੌਸਮ ਵੀ ਵਾਹਵਾ ਠੰਡਾ ਹੋਇਆ ਹੋਇਆ, ਧੁੰਦ ਪਈ ਹੋਈ ਆ। ਚਲੋ ਆਜੋ ਚਾਹ ਚੂ ਪੀ ਕੇ ਫੇਰ ਦੇਖਦੇ ਆ ਅੱਗੇ ਦੇ ਸਫ਼ਰ ਦੀ ਗੱਲਬਾਤ। ਅੱਜ ਬਸ ਰੱਬ ਨੇ ਠੰਡ ਵਾਹਵਾ ਕੀਤੀ ਹੋਈ ਆ, ਚਾਹ ਤਾਂ ਪੀਣੀ ਓ ਪੈਣੀ ਆ, ਇੱਕ ਸੁਸਤੀ ਪਈ ਜਾਂਦੀ ਆ। ਆਜੋ ਚੱਲੀਏ।
ਚਾਹ ਚੂ ਲਈ ਪੀ ਆਪਾਂ ਨੇ, ਧੁੰਦ ਪੈ ਗਈ ਹੋਈ ਆ ਬਾਈ ਜ਼ਿਆਦਾ। ਹੁਣ ਆਪਾਂ ਨੇ ਜਾਣਾ ਐਂਟਰੀ ਜਾਣਾ ਗੱਡੀ ਲੈ ਕੇ, ਚੱਲੀਏ ਹੁਣ, ਆਜੋ ਚੱਲੀਏ।
ਧੁੰਦ ਨੇ ਵੀ ਕਮਾਲ ਕੀਤੀ ਪਈ ਆ, ਕਦੀ ਆ ਜਾਂਦੀ ਆ, ਕਦੀ ਹਟ ਜਾਂਦੀ ਆ। ਹੁਣ ਨਹਿਰ ਤੋਂ ਲੁਧਿਆਣੇ ਵਾਲੀ ਸਾਈਡ ਨੂੰ ਮੁੜੇ ਆ, ਹੁਣ ਇੱਥੇ ਮੌਸਮ ਸਾਫ਼ ਹੋ ਗਿਆ। ਅੱਗੇ ਫੇਰ ਧੁੰਦ ਆ ਜਾਂਦੀ ਆ, ਕਦੀ ਹਟ ਜਾਂਦੀ ਆ, ਆਹੀ ਹੋਈ ਜਾਂਦਾ। ਚਲੋ ਆਜੋ ਦੇਖਦੇ ਅੱਗੇ ਦਾ ਹਾਲ ਕੀ ਬਣਦਾ।
ਲਓ ਹਲੇ ਕਹਿ ਕੇ ਹੀ ਹਟਿਆ ਸੀ, ਕਦੀ ਆ ਜਾਂਦੀ ਆ ਕਦੀ ਚੱਲ ਜਾਂਦੀ ਆ, ਫੇਰ ਦੁਬਾਰਾ ਕੀ ਹਾਲ, ਉਹ ਫੇਰ ਹਟ ਗਈ। ਤੁਹਾਡੇ ਸਾਹਮਣੇ ਉਹ ਆ, ਕਮਾਲ ਕੀਤੀ ਪਈ ਆ ਧੁੰਦ ਨੇ ਅੱਜ। ਕੁਹਾੜੇ ਪੁੱਜ ਗਏ ਆਪਾਂ, ਲੇਬਰ ਚੱਕਣੀ ਅੱਜ ਪ੍ਰਤਾਪ ਚੌਂਕ ਚੋਂ। ਇੱਥੇ ਆ ਕੇ ਮੌਸਮ ਸਾਫ਼ ਹੋਇਆ ਥੋੜਾ ਜਿਹਾ, ਨਹੀਂ ਤਾਂ ਰਸਤੇ ਦੇ ਵਿੱਚ ਬਾਹਲਾ ਹੀ ਔਖਾ ਹੋਇਆ ਹੋਇਆ ਅੱਜ। ਚਲੋ ਆਜੋ ਚੱਲਦੇ ਆ, ਬਾਕੀ ਅੱਗੇ ਦੇਖਦੇ ਆ। ਲੇਬਰ ਨੇ ਫੋਨ ਚੱਕਿਆ ਨਹੀਂ ਹਾਲੇ, ਪ੍ਰਤਾਪ ਚੌਂਕ ਚੱਲਦੇ ਆ।
ਲੇਬਰ ਵਾਲਿਆਂ ਨੂੰ ਕਰਤਾ ਆਪਾਂ ਫੋਨ, ਕਹਿੰਦੇ ਚਲੋ ਆ ਜਾਓ, ਅਸੀਂ ਖੜੇ ਆ। ਪਰ ਕਿਹਾ ਪ੍ਰਤਾਪ ਚੌਂਕ ਸੀ, ਪਰ ਹੁਣ ਉਹ ਕਹਿ ਰਹੇ ਆ ਬੱਤੀਆਂ ਦੇ ਆ ਜਾਓ। ਹੁਣ ਬੱਤੀਆਂ ਲੱਭਦੇ ਆ ਜਾ ਕੇ। ਤੇ ਆਪਾਂ ਹੁਣ ਪੁੱਜ ਗਏ ਹੋਏ ਆ ਜਮਾਲ ਚੌਂਕ। ਜਮਾਲ ਚੌਂਕ ਤੋਂ ਹੁਣ ਚੱਲਦੇ ਆਪਾਂ ਪ੍ਰਤਾਪ ਚੌਂਕ ਨੂੰ, ਤੇ ਬਾਕੀ ਜਾ ਕੇ ਲੇਬਰ ਵਾਲੇ ਦੇਖਦੇ ਆ ਵੀ ਕਿੱਥੇ ਖੜੇ ਨੇ ਅੱਜ ਉਹ। ਆਓ ਚੱਲੀਏ।
ਲਓ ਜੀ, ਆਪਾਂ ਪੁੱਜ ਗਏ ਨੇ ਪ੍ਰਤਾਪ ਚੌਂਕ। ਇਹ ਹੈਗਾ ਲੁਧਿਆਣੇ ਦਾ ਲੋਹੇ ਮੰਡੀ ਦਾ ਬਾਜ਼ਾਰ, ਜਿੱਥੇ ਲੇਬਰ ਵੀ ਮਿਲਦੀ ਆ, ਸਾਰਾ ਕੁਝ ਮਿਲਦਾ। ਆਜੋ ਚੱਲਦੇ ਆਪਾਂ ਹੌਲੀ ਹੌਲੀ। ਉਦੋਂ ਇੱਥੇ ਆਪਾਂ ਨੇ ਪੀਤੀ ਸੀ ਚਾਹ, ਅੱਜ ਲੇਬਰ ਵਾਲੇ ਕਹਿੰਦੇ ਸੀ ਅੱਗੇ ਖੜੇ ਆ, ਆਜੋ।
ਲਓ ਜੀ, ਲੇਬਰ ਆ ਗਈ ਆਪਣੀ ਤੇ ਗੱਡੀ ਨੂੰ ਮਾਰ ਲਈ ਆਪਾਂ ਨੇ ਦੁਬਾਰਾ ਸੈਲਫ। ਤੇ ਹੁਣ ਲੇਬਰ ਨੂੰ ਬਿਠਾ ਕੇ ਆਪਾਂ ਚੱਲਦੇ ਆ ਆਰਤੀ ਚੌਂਕ ਨੂੰ। ਆਪਾਂ ਖੜੇ ਸੀ ਲੇਬਰ ਚੱਕਣ ਲਈ ਗਿੱਲ ਵਾਲੇ ਪੁਲ ਦੇ ਥੱਲੇ, ਜਿਹੜਾ ਗਿੱਲ ਚੌਂਕ ਆ ਉਹਦੇ ਪੁਲ ਦੇ ਥੱਲੇ ਖੜੇ ਸੀ। ਤੇ ਹੁਣ ਇੱਥੇ ਤੋਂ ਗਿੱਲ ਚੌਂਕ ਤੋਂ ਆਪਾਂ ਚੜ੍ਹ ਕੇ ਬੱਸ ਅੱਡੇ ਵਾਲੀ ਸਾਈਡ ਨੂੰ ਜਾਵਾਂਗੇ। ਤੇ ਦੁਕਾਨ ਹੈਗੀ ਆ ਫਿਰੋਜ਼ਪੁਰ ਰੋਡ ਦੇ ਉੱਤੇ, ਉੱਥੇ ਜਾ ਕੇ ਕਰਦੇ ਆ ਗੱਲਬਾਤ। ਦੁਕਾਨ ਵਾਲੇ ਨੂੰ ਤਾਂ ਕਰਤਾ ਸੀ ਆਪਾਂ ਨੇ ਫੋਨ, ਦੁਕਾਨ ਵਾਲਾ ਕਹਿੰਦਾ ਚਲੋ ਆ ਜਾਓ ਜਾਨੂੰ ਤੁਸੀਂ। ਲੇਬਰ ਵਾਲਿਆਂ ਨੇ ਵਾਹਵਾ ਲੇਟ ਕਰਤੇ ਸੀ, ਇੱਕ ਜਾਣਾ ਤਾਂ ਆ ਕੇ ਬਹਿ ਗਿਆ, ਦੋ ਜਾਣੇ ਨਹੀਂ ਆ ਰਹੇ ਸੀ। ਇਸ ਚੱਕਰ ਦੇ ਵਿੱਚ ਹੁਣ ਲੇਬਰ ਬਿਠਾ ਕੇ ਹੁਣ ਤੁਰੇ ਆਪਾਂ ਉੱਧਰ ਨੂੰ, ਤੇ ਬਾਕੀ ਜਾ ਕੇ ਦੇਖਦੇ ਆ। ਤੇ ਆ ਪੁਲ ਚੜਾ ਲਿਆ ਆਪਾਂ ਨੇ ਗੱਡੀ ਨੂੰ, ਤੇ ਹੁਣ ਜਾ ਕੇ ਦੁਕਾਨ ਤੇ ਕਰਦੇ ਆ ਤੁਹਾਡੇ ਨਾਲ ਗੱਲਬਾਤ, ਜਿੱਦਾਂ ਵੀ ਹੋਇਆ ਉੱਥੇ ਜਾ ਕੇ ਬਣਾਉਂਦੇ ਆ ਬਾਕੀ ਦਾ ਵਲੋਗ। ਤੇ ਆਜੋ ਚੱਲੀਏ ਆਪਾਂ ਹੁਣ ਦੁਕਾਨ ਤੇ ਨੂੰ, ਬਾਕੀ ਗੱਲਬਾਤ ਆਪਾਂ ਕਰਦੇ ਆ ਦੁਕਾਨ ਤੇ, ਆਜੋ।
ਹਾਂਜੀ, ਆਪਾਂ ਗੱਡੀ ਖਾਲੀ ਕਰਨ ਪੁੱਜ ਗਏ, ਗੱਡੀ ਲੱਗੀ ਹੋਈ ਆ ਖਾਲੀ ਹੁਣ ਛੇ, ਤੇ ਆਪਾਂ ਖੜੇ ਆ ਇੱਥੇ। ਚਲੋ ਦੇਖਦੇ ਆ ਜਾਓ।
ਸਵੇਰ ਦਾ ਟਾਈਮ ਆ, ਲੁਧਿਆਣੇ ਸ਼ਹਿਰ 'ਚ ਸ਼ਾਂਤੀ ਆ, ਵਾਹਵਾ ਸ਼ਾਂਤੀ ਪਸਰੀ ਹੋਈ ਆ ਇਸ ਟਾਈਮ। ਆਪਣੀ ਇੱਧਰ ਹੀ ਲੱਗੀ ਹੋਈ ਆ ਐਸ ਕੇ ਡਿਪੂ 'ਚ, ਇੱਧਰ ਵੀ ਗੱਡੀ ਆਈ ਹੋਈ ਆ।
ਇਸ ਟਾਈਮ ਲੁਧਿਆਣਾ ਸ਼ਹਿਰ ਬਿਲਕੁਲ ਸ਼ਾਂਤ ਪਿਆ, ਅੱਜ ਐਤਵਾਰ ਆ। ਤਿੰਨ ਘੰਟੇ ਚਾਰ ਘੰਟੇ ਬਾਅਦ ਲੁਧਿਆਣਾ ਸ਼ਹਿਰ ਨੂੰ ਚੈਂ ਚੈਂ ਪੈ ਪੈ ਹੋਣ ਲੱਗ ਜਾਂਦੀ ਆ। ਦੇਖੋ ਲੁਧਿਆਣਾ ਸ਼ਹਿਰ ਦਾ ਵਿਊ ਇਸ ਟਾਈਮ। ਆਰਤੀ ਚੌਂਕ ਖੜੇ ਅੰਦਰ ਇਸ ਟਾਈਮ। ਦੇਖੋ, ਗੱਡੀ ਆਪਣੀ ਹੋ ਗਈ ਖਾਲੀ, ਆਪਾਂ ਲੁਧਿਆਣਾ ਸ਼ਹਿਰ ਪਾਰ ਕਰ ਰਹੇ ਆ ਹੁਣ। ਤੇ ਲੇਬਰ ਆਪਾਂ ਨੇ ਤਾਰ ਦਿੱਤੀ ਸੀ, ਮੂਰਾ ਮੂਰਾ ਲਾ ਕੇ ਪਹੁੰਚਾ ਕਰਾ ਕੇ ਆ ਗਏ ਆਪਾਂ ਵਰਧਮਾਨ ਫੈਕਟਰੀ ਮੂਹਰੇ ਆ ਗਏ। ਹੁਣ ਚੱਲਦੇ ਆ ਹੌਲੀ ਹੌਲੀ ਅੱਗੇ ਨੂੰ, ਆ ਜਾਓ। ਧੱਕੇ ਖਾਂਦੇ ਖਲਾਉਂਦੇ ਕੁਹਾੜੇ ਗਏ ਪੁੱਜ ਆਪਾਂ। ਦਿਨ ਹਾਲੇ ਚੜਿਆ ਨਹੀਂ, ਆ ਗਏ ਕੁਹਾੜੇ ਆਪਾਂ। ਬੱਲੀ ਲੰਘਿਆ ਸੀ ਹੋਰਨ ਜੇ ਮਾਰਦਾ ਹੋਇਆ ਵਿਚਾਰਾ, ਉੱਤੇ ਰੁਕਣ ਜੋਗੀ ਜਗ੍ਹਾ ਨਹੀਂ ਸੀ, ਉਹਦੇ ਕੋਲ ਵੀ ਟਾਈਮ ਪੂਰਾ ਪੂਰਾ ਸੀ। ਆਪਾਂ ਚੱਲਦੇ ਆ ਹੌਲੀ ਹੌਲੀ ਅੱਗੇ ਨੂੰ, ਆ ਜਾਓ। ਲਓ ਜੀ, ਹਲੇ ਕੁਹਾੜੇ ਪੁੱਜੇ ਹੀ ਸੀ, ਧੁੰਦ ਨੇ ਫੇਰ ਘੇਰਾ ਪਾ ਲਿਆ ਆ ਕੇ ਚਾਰੇ ਪਾਸੇ ਤੋਂ। ਧੁੰਦ ਕਹਿੰਦੀ ਦੇਣਾ ਕੀ ਆ ਤੁਹਾਡਾ, ਐਨੀ ਛੇਤੀ ਖਹਿੜਾ ਨਹੀਂ ਛੱਡਦੀ। ਵੇਖੋ ਧੁੰਦ ਦਾ ਕਹਿਰ। ਆ ਜਾਓ, ਦੇਖਦੇ ਅੱਗੇ ਅੱਗੇ ਕੀ ਬਣਦਾ। ਆਹ ਹਾਲ ਹੋਇਆ ਹੋਇਆ, ਕੁਝ ਨਹੀਂ ਦਿਖ ਰਿਹਾ ਅੱਜ। ਟ੍ਰੈਫਿਕ ਵੀ ਠੀਕ ਠਾਕ ਜੀ ਆ, ਦਿਖ ਵੀ ਕੱਖ ਨਹੀਂ ਰਿਹਾ। ਧੁੰਦ ਵੀ ਪੂਰੀ ਪਈ ਹੋਈ ਆ, ਪੂਰੀ ਧੁੰਦ ਪਈ ਹੋਈ ਆ, ਰੋਡ ਤੇ ਕੱਖ ਨਹੀਂ ਦਿਖ ਰਿਹਾ। ਟਾਈਮ ਸਵਾ ਸੱਤ ਹੋ ਗਏ ਹੋਏ ਆ। ਆਜੋ ਦੇਖਦੇ ਆ ਬਾਕੀ ਅੱਗੇ। ਚਾਹ ਲਈ ਆਪਾਂ ਨੇ ਲੇਟ ਢਾਬੇ ਤੋਂ, ਮੈਂ ਸੋਚਿਆ ਚੱਲ ਗੱਡੀ ਦੇ ਵਿੱਚ ਬੈਠ ਕੇ ਪੀਂਦੇ ਆ, ਬਾਹਰ ਠੰਡ ਜੀ ਆ। ਤੇ ਢਾਬੇ ਦੇ ਕਾਰਾਂ ਕੂਰਾਂ ਜੀਪਾਂ ਜੂਪਾਂ ਖੜੀਆਂ ਨੇ, ਗੱਡੀਆਂ ਖੜੀਆਂ ਨੇ। ਤੇ ਆਪਾਂ ਪੁੱਜ ਗਏ ਸੀ ਢਾਬੇ ਤੇ। ਤੇ ਹੁਣ ਆਪਾਂ ਚਾਹ ਪੀਂਦੇ ਆ ਬੈਠ ਕੇ ਗੱਡੀ ਦੇ ਵਿੱਚ। ਆਜੋ ਚੱਲੀਏ, ਠੰਡ ਵਾਲੀ ਆ ਬਾਹਰ ਵੀ, ਧੁੰਦ ਪਈ ਪਈ ਆ ਨਹਿਰ ਦੇ ਨਾਲ ਨਾਲ। ਚੱਲਦੇ ਆਪਾਂ, ਆਜੋ। ਆਪਾਂ ਨੇ ਚਾਹ ਲਈ ਪੀ, ਹੁਣ ਚੱਲਦੇ ਆਪਾਂ ਹੁਣ ਘਰਾਂ ਨੂੰ ਹੌਲੀ ਹੌਲੀ। ਤੇ ਜਾਂਦੇ ਹੋਏ ਦੇਖਦੇ ਆ, ਧੁੰਦ ਹੈਗੀ ਆ ਥੋੜੀ ਥੋੜੀ ਪਈ ਹੋਈ ਇੱਧਰ ਵੀ। ਤੇ ਬਾਕੀ ਇਹ ਰਸਤੇ 'ਚ ਦੇਖਦੇ ਆ, ਕੋਈ ਗੱਲਬਾਤ ਹੋਈ ਦਿਖਾਉਂਦੇ ਆ ਤੁਹਾਨੂੰ। ਤੇ ਆਜੋ ਚੱਲੀਏ ਫਿਰ ਘਰਾਂ ਨੂੰ।
ਘਰਾਂ ਪਹੁੰਚ ਗਏ ਆਪਾਂ ਤੇ ਗੱਡੀ ਲਾਤੀ ਆਪਾਂ ਨੇ, ਤੇ ਧੁੰਦ ਬਹੁਤ ਹੀ ਅੱਜ, ਹੁਣ ਮੌਸਮ ਖੁੱਲ ਗਿਆ। ਕਰਦੇ ਆਪਾਂ ਤੁਹਾਡੇ ਨਾਲ ਗੱਲ, ਆ ਚੱਲੀਏ। ਆਪਾਂ ਘਰਾਂ ਆ ਗਏ ਹੋਏ ਸੀ ਅੱਜ ਤੇ ਡਾਕਟਰ ਕੋਲ ਜਾ ਕੇ ਆਉਣਾ। ਸਿਹਤ ਹਲੇ ਵੀ ਠੀਕ ਜੀ ਨਹੀਂ ਹੈਗੀ, ਦੇਖਦੇ ਆ ਬਾਕੀ। ਤੇ ਆਹ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਆ ਐਂਡ। ਚੈਨਲ ਤੇ ਜਿਹੜੇ ਨਵੇਂ ਜੁੜੇ ਮੇਰੇ ਸੱਜਣ ਮਿੱਤਰ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਜਿਹੜਾ ਘੰਟੀ ਦਾ ਬੈਲ ਆਈਕਨ ਦਾ ਬਟਨ ਬਣਿਆ ਹੋਇਆ, ਪੰਜਾਬੀ 'ਚ ਕਹਿ ਦਈਏ ਘੰਟੀ ਦਾ ਬਟਨ ਬਣਿਆ ਹੋਇਆ, ਉਹਨੂੰ ਦੱਬ ਲਿਆ ਕਰੋ ਤੇ ਆਲ ਨੋਟੀਫਿਕੇਸ਼ਨ ਕਰ ਲਿਆ ਕਰੋ, ਤੁਹਾਨੂੰ ਸਾਰੀ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਮਿਲਦੀਆਂ ਰਹੂਗੀਆਂ। ਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਤੁਹਾਡਾ ਧੰਨਵਾਦ ਆ ਤੇ ਇੰਨਾ ਪਿਆਰ ਦੇ ਰਹੇ ਆ। ਤੇ ਆਪਾਂ ਮਿਲਾਂਗੇ ਹੁਣ ਇੱਕ ਨਵੇਂ ਵਲੋਗ ਨਾਲ, ਨਵੇਂ ਸਫ਼ਰ ਦੇ ਉੱਤੇ। ਆਜੋ ਜੱਥ ਹੀ ਆਹ ਵਲੋਗ ਦਾ ਤੁਸੀਂ ਕਰਿਓ ਇੰਜੋਏ ਤੇ ਅਗਲੇ ਵਲੋਗ ਦੀ ਕਰਿਓ ਤੁਸੀਂ ਵੇਟ। ਧੰਨਵਾਦ ਤੁਹਾਡਾ।